ਨਾ ਬਚਦੀ ਵੇ ਸ਼ਿੰਦਿਆ, ਅੱਜ ਤੇਰੀ ਨਖਰੋਂ ਨਾ ਬਚਦੀ ਵੇ।
ਲਾਜ ਕਰਾ ਲੈ ਨੀ ਨਖਰੋ, ਲਾਜ ਕਰਾ ਲੈ ਨੀ ਨਖਰੋ।
ਅੱਜ ਤੇਰੀ ਨਖਰੋਂ ਨਾ ਬਚਦੀ ਵੇ ਸ਼ਿੰਦਿਆ, ਅੱਜ ਤੇਰੀ ਨਖਰੋਂ ਨਾ ਬਚਦੀ ਵੇ।
ਲਾਜ ਕਰਾ ਲੈ ਨੀ ਨਖਰੋ, ਲਾਜ ਕਰਾ ਲੈ ਨੀ ਨਖਰੋ।
ਜਾ।
ਭੈਣੇ ਭੈਣੇ, ਤੇਰਾ ਮਾਮਾ ਆਇਆ, ਦੋ ਚਾਰ ਰੋਟੀਆਂ ਸੇਕ ਦੇ।
ਨਹੀਂ, ਮੈਥੋਂ ਨਹੀਂ ਸਿੱਕਦੀਆਂ ਰੋਟੀਆਂ ਰੋਟੀਆਂ, ਮੈਂ ਰਸ ਤੇ ਮਾਮਾ ਹੀ ਸੇਕੂ। ਅੱਜ ਤੇਰੀ ਨਖਰੋਂ ਨਾ ਬਚਦੀ ਵੇ ਸ਼ਿੰਦਿਆ, ਅੱਜ ਤੇਰੀ ਨਖਰੋਂ ਨਾ ਬਚਦੀ ਵੇ।
ਲਾਜ ਕਰਾ ਲੈ ਨੀ ਨਖਰੋ, ਲਾਜ ਕਰਾ ਲੈ ਨੀ ਨਖਰੋ।
ਅੱਜ ਤੇਰੀ ਨਖਰੋਂ ਨਾ ਬਚਦੀ ਵੇ ਸ਼ਿੰਦਿਆ, ਅੱਜ ਤੇਰੀ ਨਖਰੋਂ ਨਾ ਬਚਦੀ ਵੇ।
ਲਾਜ ਕਰਾ ਲੈ ਨੀ ਨਖਰੋ,
ਲਾਜ ਕਰਾ ਲੈ ਨੀ ਨਖਰੋ।
ਨੀ ਨਖਰੋ, ਤੇਰਾ ਵੀਰ ਆਇਆ ਸੰਧਾਰਾ ਲੈ ਕੇ।
ਨਹੀਂ, ਮੇਰਾ ਵੀਰ ਉਹ ਵੀ ਸੰਧਾਰਾ ਲੈ ਕੇ। ਨਹੀਂ, ਮੈਨੂੰ ਕੁਛ ਨਹੀਂ ਹੋਇਆ, ਮੈਂ ਤਾਂ ਖੇਖਣ ਕਰਦੀ ਸੀ।
ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ, ਮੇਰੀ ਅੰਮੜੀ ਦਾ ਜਾਇਆ ਨੀ ਸੰਧਾਰਾ ਲੈ ਕੇ ਆਇਆ।
ਹੋਰ ਕਿਹੜਾ ਸਿੱਕਾ?
ਹੋਰਾਂ ਦੇ ਤਾਂ ਨਾਭੀ ਪੱਗਾਂ, ਹੋਰਾਂ ਦੇ ਤਾਂ ਨਾਭੀ ਪੱਗਾਂ, ਫਿੱਕੀ ਗੁਲਾਬੀ ਤੇਰੇ ਜਾਦੂ ਕਰ ਦੂੰਗੀ, ਮਗਰ ਫਿਰੇਗਾ ਮੇਰੇ ਜਾਦੂ ਕਰ ਦੂੰਗੀ,
ਮਗਰ ਫਿਰ। ਵਿਆਹ ਚੱਲੀ।
ਸ਼ਹਿਰ ਸ਼ਮੀਰ ਦਾ ਕੋਲੋਂ ਦੀ ਲੰਘ ਗਿਆ ਚੁੱਪ ਕਰਕੇ, ਨੀ ਉਹ ਲੈ ਗਿਆ ਕਾਲ ਦਾ।
ਖੁਸ਼ੀ ਕਿੱਥੇ?
ਬਾਬੇ ਦਾ ਕਰਨਾ।
ਬਾਹਰੋਂ ਵੱਜੀ ਟੱਲੀ, ਮੈਂ ਤਾਂ ਕੁਲਫੀ ਲੈਣ ਚੱਲੀ। ਬਾਹਰੋਂ ਵੱਜੀ ਟੱਲੀ, ਮੈਂ ਤਾਂ ਕੁਲਫੀ ਲੈਣ ਚੱਲੀ। ਉਧਰੋਂ ਆ ਗਈ ਸੱਸ ਕੁੜੇ, ਮੇਰੇ ਲੜ ਕੇ ਸੱਪ ਕੁੜੇ। ਹਾਏ ਨੀ ਕੁਲਫੀ ਖਾਏ ਦੀ, ਹਾਏ ਨੀ ਕੁਲਫੀ ਖਾਏ ਦੀ।
ਸੰਤੋ ਸੂਟ ਵਾਲੀਏ ਮੈਂ ਤੇਰੇ ਵੜੂੰਗਾ, ਵੱਡੀਆਂ ਕਰਾਈਆਂ ਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਪਰਜਾਈਆਂ ਗਿੱਧਾ ਪਾ ਰਹੀਆਂ, ਨੰਦਾਂ ਤੇ ਪਰਜਾਈਆਂ।
ਹੋਰਾਂ ਦੇ ਵੀਰੇ ਨਾ ਤੋਂ ਖੁੰਡਾਂ ਉੱਤੇ ਮੇਰਾ ਵੀਰਾ ਸੱਥ ਵਿੱਚ ਨੀ, ਜਿਹਦੇ ਸਿਉਣੇ ਦੀ ਦਾਤਣ, ਜਿਹਦੇ ਸਿਉਣੇ ਦੀ ਦਾਤਣ ਹੱਥ ਵਿੱਚ ਨੀ।
ਓਏ ਤਮਾ ਇੱਕ ਹੋਰ ਤਮਾਸ਼ਾ ਦੇ। ਤੇਰਾ ਮਾਰਾ ਮੈਂ ਚੜਿਆ ਕੀ ਕਰਦੇ, ਤੂੰ ਦਾਤਣ ਨਾ ਕੀਤੀ ਬਈ, ਪਾਸਾ ਵੱਟ ਕੇ ਲੰਘੀ ਕੋਲ ਦੀ, ਪਾਸਾ ਮਾਰ ਕੇ ਲੰਘੀ ਕੋਲ ਦੀ, ਮੇਰੀ ਸੀ ਕੁੱਟ ਵਿੱਚ ਲਾ ਕੇ ਤੋੜ ਗਈ, ਯਾਰਾਂ ਨਾਲ ਪ੍ਰੀਤੀ ਲਾ ਕੇ ਤੋੜ ਗਈ।
ਹੋਰ ਕਰੀ
ਬਈ ਪ੍ਰੀਤ
ਟਿੱਕਾ ਵੀ ਨੀ ਸਜਦਾ, ਬਿੰਦੀ ਖੜ ਜਾਓ।
ਤਮਾਸ਼ਾ ਕਰਨਾ।
ਟਿੱਕਾ ਟਿੱਕਾ ਵੀ ਨੀ ਸਜਦਾ, ਬਿੰਦੀ ਵੀ ਨੀ ਸਜਦੀ, ਸਜਦੀ ਬਲੈਂਕ ਵਾਲੀ ਸਾੜੀ, ਬਈ ਆਪ ਪਿੰਦਾ ਪੰਦ ਬੋਤਲਾਂ, ਮੇਰੀ ਚੰਦਰੀ ਦੀ ਕਿਸਮਤ ਮਾੜੀ, ਬਈ ਆਪ ਪਿੰਦਾ ਪੰਦ
ਪ੍ਰੀਤ ਮੈਕ, ਪ੍ਰੀਤ ਮੈਕ ਲੈ ਅਰਮਨ ਇੱਕ ਵਾਰ ਲੈ।
ਫੜ ਲੈ ਛੇਤੀ ਫਿਰ ਜਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਬਸ ਹੋਇਆ ਤੇ ਚੱਲੀ ਆ।
ਆਇਆ ਮੈਂ ਤੇ ਅਰਮਨ
ਹੁਣ ਖੜ ਜਾ ਮਾੜਾ ਜਿਹਾ, ਇੱਕ ਮਿੰਟ ਬੋਲ
ਹਾਂ ਬਈ ਤਮਾਸ਼ਾ ਕਰਨਾ ਇੱਕ ਮਿੰਟ।
ਨੀ ਮੇਰੀ ਮਰ ਗਈ ਸੱਸ।
ਅੱਛਾ।
ਮੈਨੂੰ ਰੋਣਾ ਨਹੀਂ ਸੀ ਆਉਂਦਾ।
ਅੱਛਾ।
ਮੈਨੂੰ ਕਹਿੰਦਾ ਨਾ ਜੀ ਨਾ, ਤੈਨੂੰ ਰੋਣਾ ਹੀ ਪਊ।
ਅੱਛਾ।
ਮੈਂ ਕਿਹਾ ਮੈਨੂੰ ਨਹੀਂ ਰੋਣਾ ਆਉਂਦਾ।
ਹਾਂ।
ਭੈਣ ਜਦੋਂ ਮੈਂ ਇੱਧਰ ਜਾ ਕੇ ਦੇਖਿਆ, ਮੇਰੀ ਸੱਸ ਦੀ ਨਹਾਈ ਧੋਈ ਹੋਈ ਜਾਵੇ।
ਅੱਛਾ। ਅੱਛਾ।
ਮੈਨੂੰ ਤਾਂ ਆਪਣੇ ਵਿਆਹ ਦੇ ਵਿਆਹ ਦਾ ਚੇਤਾ ਯਾਦ ਆ ਗਿਆ।
ਅੱਛਾ।
ਮੈਂ ਕਿਹਾ ਮੇਰੇ ਵੀ ਮੇਰੇ ਭੂਆ ਵਰਗੇ ਨੇ ਦੋਹੇ ਜਿਹੇ ਲਾਏ ਸੀ।
ਅੱਛਾ।
ਭੈਣ ਮੈਂ ਵੀ ਜਾ ਕੇ ਇੱਕ ਦੋਹਾ ਲਾਤਾ।
ਅੱਛਾ।
ਫਿਰ ਭੈਣ ਮੈਂ ਕੀ ਕਿਹਾ?
ਹਾਂ।
ਆਂਗਣ ਵੇੜੇ ਚੀਕੜਾ ਨੀ ਕੀਨੇ ਡੋਲਿਆ ਪਾਣੀ, ਨੂੰਹਾਂ ਦੀ ਸੱਸ ਚੀਕਣੀ ਨੀ ਉਹਨੇ ਡੋਲਿਆ ਪਾਣੀ।
ਆਂਗਣ ਨੂੰ ਚੀਕੜੀ ਡੋਲਿਆ ਪਾਣੀ।
ਭੈਣੇ ਦੇ ਲੱਤ ਤੇ ਲੱਤ, ਦੇ ਮੁੱਕੀ ਤੇ ਮੁੱਕੀ। ਮੈਂ ਕਿਹਾ ਮੈਂ ਇਹੋ ਜਿਹਾ ਕੀ ਕਹਿਤਾ?
ਹਾਂ।
ਭੈਣ ਇਹ ਹੋਈ ਨੀ ਬੜੀ।
ਅੱਛਾ।
ਜਦੋਂ ਮੇਰੀ ਸੱਸ ਨੂੰ ਸੀ- ਅਹ ਸੀੜੀ ਤੇ ਪਾਉਣ ਲੱਗੇ, ਮੈਨੂੰ ਕਹਿੰਦਾ ਹੁਣ ਤਾਂ ਰੋਣਾ ਹੀ ਪਊਗਾ।
ਅੱਛਾ ਅੱਜ
ਅੱਛਾ।
ਮੈਂ ਕਿਹਾ ਵੀ ਨਹੀਂ ਰੋਣਾ ਆਉਂਦਾ। ਕਹਿੰਦਾ ਨਾ ਜੀ ਨਾ, ਤੈਨੂੰ ਤਾਂ ਰੋਣਾ ਹੀ ਪਊਗਾ।
ਹਾਂ। ਅੱਛਾ।
ਭੈਣ ਮੈਂ ਫੇਰ ਦੋਹਾ ਲਾਤਾ।
ਅੱਛਾ।
ਦੇ ਬਾਗਾਂ ਦੀ ਕੋਇਲ ਕਹਾਂ ਚੱਲੀਏ, ਸਾਡੇ ਰੂਹਾਂ ਦੇ ਬੋਲ ਪਗਾ ਚੱਲੀਏ।
ਸਾਡੇ ਬਾਗਾਂ ਦੀ ਕੋਇਲ ਕਹਾਂ ਚੱਲੀਏ, ਸਾਡੇ ਰੂਹਾਂ ਦੇ ਬੋਲ ਪੁਗਾ ਚੱਲੀਏ। ਭੈਣੇ ਦੇ ਲੱਤ ਤੇ ਲੱਤ, ਦੇ ਮੁੱਕੀ ਤੇ ਮੁੱਕੀ।
ਅੱਛਾ।
ਮੈਂ ਕਿਹਾ ਮੈਂ ਇਹੋ ਜਿਹਾ ਕੀ ਕਹਿਤਾ? ਮੈਂ ਵੀ ਸੋਚਿਆ ਮੈਂ ਕੀ ਕਹਿਤਾ ਇਹੋ ਜਿਹਾ। ਭੈਣੇ ਇਹ ਤਾਂ ਹੋਈ ਨਹੀਂ ਬੜੀ।
ਅੱਛਾ। ਅੱਛਾ।
ਜਦੋਂ ਮੇਰੀ ਸੱਸ ਨੂੰ ਸਿਵਿਆਂ ਤੇ ਫੂਕਣ ਲੱਗੇ, ਮੈਨੂੰ ਕਹਿੰਦਾ ਹੁਣ ਤਾਂ ਤੈਨੂੰ ਰੋਣਾ ਹੀ ਪਊਗਾ।
ਅੱਛਾ। ਅੱਛਾ।
ਮੈਂ ਕਿਹਾ ਵੀ ਭਲਿਆ ਮਾਨਸਾ ਨਹੀਂ ਰੋਣਾ ਆਉਂਦਾ।
ਹਾਂ।
ਕਹਿੰਦਾ ਨਾ ਜੀ ਨਾ, ਤੈਨੂੰ ਰੋਣਾ ਹੀ ਪਊਗਾ।
ਅੱਛਾ।
ਫਿਰ ਮੈਂ ਕਿਹਾ ਮੈਂ ਦੋਹਾ ਲਾਤਾ।
ਮੈਂ ਦੋਹਾ ਲਾਤਾ।
ਬੀਬੀ ਛੱਡ ਛੱਡਣੀ
ਬੀਬੀ ਛੱਡਣੀ ਪੀੜੀ ਦੀ ਡੋਰ, ਸਾਡਾ ਨੀ ਉਹ ਜ਼ੋਰ, ਜੋਰਾਂ ਵਾਲੇ ਲੈਣੀ ਗਏ।
ਸਾਡਾ ਜੋਰਾਂ ਵਾਲੇ
ਭੈਣੇ ਮੇਰੇ ਨਾਲ ਤਾਂ ਇਹੋ ਜਿਹੀ ਹੋਈ, ਉਹ ਤਾਂ ਜਿਵੇਂ ਹੋਈ ਜਿਵੇਂ ਖੇਤ ਬਾਈ ਗਧੇ ਨਾਲ ਹੁੰਦੀ ਹੁੰਦੀ ਆ।
ਖੇਤ
ਭੈਣੇ ਫਿਰ ਮੈਂ ਕਿਹੜਾ ਘੱਟ ਸੀ, ਘਰੇ ਆ ਕੇ ਮੈਂ ਲੱਗ ਗਈ ਕਾਰਜ ਹੋ ਗਏ
ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ।
ਨੀ ਫੇਰ ਫੇਰ ਫੇਰ
ਅੱਛਾ।
ਨੀ ਜਿੱਦੇ ਮੇਰੀ ਸੱਸ ਦਾ ਭੋਗ ਸੀ, ਮੈਂ ਐਡਾ ਕੱਢਿਆ ਘੁੱਡ।
ਅੱਛਾ।
ਅੱਛਾ।
ਮੈਂ ਫੜ ਲਓ ਕੋਈ।
ਮੇਰੀ ਮਰ ਗਈ।
ਗੀ ਸੱਸ ਕੁੜੇ, ਮੈਂ ਕੁੰਡ ਵਿੱਚ ਪਈ ਹੱਸ ਕੁੜੇ, ਵੇ ਲੰਮੇ ਵੈਣ ਪਾਏ ਨੇ, ਮੈਨੂੰ ਲੋਕੀ ਕਹਿੰਦੇ ਬਸ ਕੁੜੇ, ਮੇਰੇ ਦਿਲ ਦੀ ਰੀਝ ਪੁਗਾ ਦੋਣੀ, ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦੋਣੀ, ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦੋਣੀ, ਮੇਰੇ ਸਹੁਰੇ ਨੂੰ, ਸਹੁਰੇ ਨੂੰ ਸਾਕ ਕਰਾ ਦੋਣੀ, ਮੇਰੇ ਸਹੁਰੇ ਨੂੰ।
ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ।
ਸ਼ੂੰ ਸ਼ਾਂ ਕਰਕੇ ਉਡਾ ਦਿੰਨੀ ਆ ਨੀ ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆ ਨੀ।
ਮੇਰੀਆਂ ਤਾਂ ਬੱਗੀਆਂ ਬਰਾਂ ਥੱਲੇ ਪਈਆਂ, ਆਦੀਆਂ ਪੱਕੀਆਂ ਖਾਂਦਾ ਸੱਸੀਏ, ਤੇਰਾ ਲਾਡਲਾ ਵਿਗੜਦਾ ਜਾਂਦਾ ਸੱਸੀਏ ਤੇਰਾ। ਇੱਧਰ ਕਣਕਾਂ, ਉੱਧਰ ਕਣਕਾਂ, ਕਣਕਾਂ ਦੇ ਵਿੱਚ ਰਾਹੀ ਰਾਹੀ ਰੂਹੀ ਵੇਚ ਕੇ ਮੈਂ ਪੋਲੀ ਨੱਤ ਕਰਾਈ। ਪੋਲੀ ਨਸਤਾ ਕੁੰਡਿਆ ਕੰਗਾ ਕਿਸੇ ਕੰਮ ਨਾ ਆਈ ਪਾਸੇ।